ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਹਨ ਅੱਜ ਦੀਆਂ ਮੁੱਖ ਖਬਰਾਂ। ਦਿੱਲੀ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਰੇਲ ਗੱਡੀ ਨੂੰ ਅੱਗ ਲੱਗ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅੱਗ ਇੰਨੀ ਭਿਆਨਕ ਸੀ ਕਿ ਲੋਕਾਂ ਦੇ ਦੇਖਦੇ ਦੇਖਦੇ ਹੀ ਗੱਡੀ ਦੇ ਡੱਬੇ ਸੜ ਕੇ ਸੁਆਹ ਹੋ ਗਏ। ਹਾਲਾਂਕਿ ਕੋਈ ਇਸ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਸਮੇਂ ਸਿਰ ਰਹਿੰਦੇ ਹੀ ਲੋਕਾਂ ਨੂੰ ਗੱਡੀ ਚੋਂ ਬਾਹਰ ਕੱਢ ਲਿਆ ਗਿਆ ਸੀ। ਜਾਣਕਾਰੀ ਅਨੁਸਾਰ ਇਹ ਮਾਮਲਾ ਦਿੱਲੀ ਦੇ ਸਰਿਤਾ ਵਿਹਾਰ ਦਾ ਹੈ, ਜਿੱਥੇ ਤਾਜ ਐਕਸਪ੍ਰੈਸ ਨੂੰ ਅੱਗ ਲੱਗੀ ਹੈ। ਤਾਜ ਐਕਸਪ੍ਰੈਸ ਦੇ ਚਾਰ ਡੱਬਿਆਂ ਨੂੰ ਅੱਗ ਲੱਗ ਗਈ ਹੈ ਤੇ ਅੱਗ ਇੰਨੀ ਭਿਆਨਕ ਸੀ ਕਿ ਲੋਕਾਂ ਦੇ ਦੇਖਦੇ ਦੇਖਦੇ ਹੀ ਅੱਗ ਨੇ ਸਾਰੇ ਡੱਬਿਆਂ ਨੂੰ ਸਾੜ ਦਿੱਤਾ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ 6 ਫਾਇਰ ਬ੍ਰਿਗੇਡਸ ਨੂੰ ਫੋਨ ਕਰ ਦਿੱਤਾ ਗਿਆ ਸੀ ਅਤੇ ਮੌਕੇ ਤੇ ਆ ਕੇ ਹੀ ਉਹਨਾਂ ਨੇ ਅੱਗ ਨੂੰ ਬੁਝਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਅੱਗ ਇੰਨੀ ਭਿਆਨਕ ਸੀ ਕਿ ਅੱਗ ਬੁਝਣ ਦਾ ਨਾਮ ਹੀ ਨਹੀਂ ਲੈ ਰਹੀ ਸੀ ਅਤੇ ਦੇਖਦੇ ਹੀ ਦੇਖਦੇ ਅੱਗ ਨੇ ਚਾਰੇ ਡੱਬਿਆਂ ਨੂੰ ਸਾੜ ਕੇ ਸੁਆਹ ਕਰ ਦਿੱਤਾ। ਇੱਕ ਵਾਰੀ ਫੇਰ ਦੱਸ ਦਈਏ ਕਿ ਦਿੱਲੀ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਦਿੱਲੀ ਦੇ ਵਿੱਚ ਇੱਕ ਰੇਲ ਗੱਡੀ ਨੂੰ ਅੱਗ ਲੱਗ ਗਈ ਹੈ। ਰੇਲ ਗੱਡੀ ਦਾ ਨਾਮ ਤਾਜ ਐਕਸਪ੍ਰੈਸ ਦੱਸਿਆ ਜਾ ਰਿਹਾ ਹੈ, ਜਿਸ ਦੇ ਚਾਰ ਡੱਬਿਆਂ ਨੂੰ ਅੱਗ ਲੱਗੀ ਹੈ। ਚਾਰੇ ਦੇ ਚਾਰੇ ਡੱਬਿਆਂ ਦੇ ਵਿੱਚ ਯਾਤਰੀ ਸਵਾਰ ਸਨ ਅਤੇ ਸਮਾਂ ਰਹਿੰਦੇ ਹੀ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਜਿਸ ਦੇ ਕਾਰਨ ਕੋਈ ਵੀ ਜ਼ਖਮੀ ਨਹੀਂ ਹੋਇਆ ਅਤੇ ਨਾ ਹੀ ਕੋਈ ਜਾਨੀ ਨੁਕਸਾਨ ਹੋਇਆ ਹੈ। ਦਿੱਲੀ 'ਚ ਇੱਕ ਵੱਡਾ ਰੇਲ ਹਾਦਸਾ ਹੁੰਦੇ ਹੁੰਦੇ ਬਚਿਆ ਹੈ, ਜਿਸ ਦੇ ਵਿੱਚ ਲੋਕ ਬਾਲ-ਬਾਲ ਬਚੇ ਨੇ। ਤੁਗਲਕਾਬਾਦ ਓਖਲਾ ਦੇ ਵਿੱਚ ਤਾਜ ਐਕਸਪ੍ਰੈਸ ਦੇ ਡੱਬਿਆਂ ਨੂੰ ਅੱਗ ਲੱਗ ਗਈ। ਸੀਪੀਆਰਓ ਉੱਤਰ ਰੇਲ ਨੇ ਦੱਸਿਆ ਹੈ ਕਿ ਸਾਰੇ ਯਾਤਰੀ ਸੁਰੱਖਿਅਤ ਹਨ। ਰਾਜਧਾਨੀ ਦਿੱਲੀ ਦੇ ਵਿੱਚ ਇੱਕ ਵੱਡਾ ਰੇਲ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਲੋਕ ਬਾਲ-ਬਾਲ ਬਚੇ ਨੇ। ਅਧਿਕਾਰੀਆਂ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਦਿੱਲੀ ਦੇ ਸਰਿਤਾ ਵਿਹਾਰ ਦੇ ਵਿੱਚ ਤਾਜ ਐਕਸਪ੍ਰੈਸ ਟ੍ਰੇਨ ਦੇ ਚਾਰ ਡੱਬਿਆਂ ਨੂੰ ਅੱਗ ਲੱਗ ਗਈ। ਹਾਦਸਾ ਤੁਗਲਕਾਬਾਦ ਓਖਲਾ ਦੇ ਵਿੱਚ ਹੋਇਆ। ਤਾਜ ਐਕਸਪ੍ਰੈਸ ਦੇ ਦੋ ਡੱਬਿਆਂ ਨੂੰ ਭਿਆਨਕ ਅੱਗ ਲੱਗ ਗਈ। ਸੀਪੀਆਰਓ ਉੱਤਰ ਰੇਲ ਨੇ ਦੱਸਿਆ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਸਾਰੇ ਯਾਤਰੀ ਸੁਰੱਖਿਅਤ ਹਨ। ਟ੍ਰੇਨ ਦੀਆਂ ਬੱਗੀਆਂ ਨੂੰ ਅੱਗ ਕਿਵੇਂ ਲੱਗੀ ਹੈ, ਇਹ ਹੱਲੇ ਤੱਕ ਸਪਸ਼ਟ ਨਹੀਂ ਹੋਇਆ, ਇਸ ਦੀ ਜਾਣਕਾਰੀ ਹੱਲੇ ਤੱਕ ਨਹੀਂ ਮਿਲੀ। ਦੱਸਿਆ ਜਾ ਰਿਹਾ ਹੈ ਕਿ 4:41 ਮਿੰਟ ਤੇ ਟ੍ਰੇਨ ਦੇ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਸੀ। ਸੂਚਨਾ ਮਿਲਣ ਤੋਂ ਬਾਅਦ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਘਟਨਾ ਵਾਲੀ ਥਾਂ ਤੇ ਪਹੁੰਚ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਤਾਜ ਐਕਸਪ੍ਰੈਸ ਟ੍ਰੇਨ ਦੇ ਤਿੰਨ ਡੱਬਿਆਂ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਹੈ। ਅੱਗ ਲੱਗਣ ਦੀ ਸੂਚਨਾ ਨੂੰ ਮਿਲਦੇ ਹੀ ਇਹਤਿਆਤ ਦੇ ਤੌਰ ਤੇ ਟ੍ਰੇਨ ਨੂੰ ਰੋਕ ਦਿੱਤਾ ਗਿਆ। ਉੱਥੇ ਹੀ ਰੇਲਵੇ ਦੇ ਕਰਮਚਾਰੀਆਂ ਨੇ ਬਲਦੀ ਹੋਈ ਟ੍ਰੇਨ ਦੇ ਬਾਕੀ ਹਿੱਸਿਆਂ ਨੂੰ ਲਗੇਜ ਕੰਪਾਰਟਮੈਂਟ ਤੋਂ ਵੱਖ ਕਰ ਦਿੱਤਾ, ਜਿਸ ਦੇ ਕਾਰਨ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਕੋਈ ਵੀ ਇਸ ਹਾਦਸੇ ਦੇ ਵਿੱਚ ਜ਼ਖਮੀ ਨਹੀਂ ਹੋਇਆ, ਕਿਉਂਕਿ ਯਾਤਰੀਆਂ ਨੂੰ ਦੂਸਰੇ ਡੱਬਿਆਂ ਦੇ ਵਿੱਚ ਭੇਜ ਦਿੱਤਾ ਗਿਆ ਸੀ ਅਤੇ ਕੁਝ ਉਤਰ ਗਏ ਸਨ। ਲੋਕ ਸਭਾ ਚੋਣਾਂ ਖਤਮ ਹੁੰਦੇ ਸਾਰ ਹੀ ਸ਼ੀਤਲ ਅੰਗੁਰਾਲ ਨੇ ਮੋਦੀ ਸਰਕਾਰ ਦਾ ਪਰਿਵਾਰ ਛੱਡਣ ਦਾ ਫੈਸਲਾ ਕਰ ਲਿਆ ਹੈ। ਦੱਸ ਦਈਏ ਕਿ ਸ਼ੀਤਲ ਅੰਗੁਰਾਲ ਨੇ ਲੋਕ ਸਭਾ ਚੋਣਾਂ ਸ਼ੁਰੂ ਹੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਸੀ, ਪਰ ਹੁਣ ਲੋਕ ਸਭਾ ਚੋਣਾਂ ਖਤਮ ਹੋਣ ਦੇ ਤੁਰੰਤ ਬਾਅਦ ਹੀ ਉਹਨਾਂ ਦਾ ਅਸਤੀਫਾ ਕਬੂਲ ਕਰ ਲਿਆ ਗਿਆ ਹੈ। ਪਰ ਦੂਸਰੇ ਪਾਸੇ ਹੀ ਹੁਣ ਸ਼ੀਤਲ ਅੰਗੁਰਾਲ ਆਪਣਾ ਅਸਤੀਫਾ ਵਾਪਸ ਲੈਣ ਦੀ ਗੱਲ ਕਰ ਰਹੇ ਨੇ। ਦਰਅਸਲ ਜਲੰਧਰ ਵੈਸਟ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਨੇ ਭਾਰਤੀ ਜਨਤਾ ਦੇ ਵਿੱਚ ਸ਼ਾਮਲ ਹੋਣ ਵੇਲੇ ਵਿਧਾਇਕੀ ਤੋਂ ਅਸਤੀਫਾ ਦਿੱਤਾ ਸੀ, ਜਿਸ ਨੂੰ ਹੁਣ ਵਿਧਾਨ ਸਭਾ ਸਪੀਕਰ ਵੱਲੋਂ ਮਨਜ਼ੂਰ ਕਰ ਲਿਆ ਹੈ, ਪਰ ਹੁਣ ਸ਼ੀਤਲ ਅੰਗੁਰਾਲ ਅਸਤੀਫਾ ਵਾਪਸ ਲੈਣ ਦੀ ਗੱਲ ਕਰ ਰਹੇ ਨੇ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਹੈ। ਇਸ ਤੇ ਵਿਧਾਇਕ ਨੇ ਹੁਣ ਇਹ ਕਿਹਾ ਹੈ ਕਿ ਉਹ ਇਸ ਫੈਸਲੇ ਨੂੰ ਚੁਣੌਤੀ ਦਿੰਦੇ ਹਨ ਅਤੇ ਅਦਾਲਤ ਜਾਣਗੇ। ਉਹ ਇਸ ਫੈਸਲੇ ਵਿਰੁੱਧ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਨਗੇ। ਇਸ ਤੋਂ ਪਹਿਲਾਂ ਜਦੋਂ ਅੰਗੁਰਾਲ ਸਪੀਕਰ ਨੂੰ ਮਿਲਣ ਪਹੁੰਚੇ ਤਾਂ ਉਹਨਾਂ ਨੇ ਕਿਹਾ, ਮੈਂ ਅਸਤੀਫਾ ਸਿਰਫ ਇਸ ਲਈ ਦਿੱਤਾ ਸੀ ਕਿਉਂਕਿ ਲੋਕ ਸਭਾ ਚੋਣਾਂ ਦੇ ਨਾਲ ਹੀ ਚੋਣਾਂ ਕਰਵਾਈਆਂ ਜਾਣੀਆਂ ਸਨ, ਪਰ ਅਜਿਹਾ ਨਹੀਂ ਹੋਇਆ। ਮੇਰੇ ਲੋਕਾਂ ਨੇ ਮੈਨੂੰ ਵੋਟ ਦਿੱਤੀ ਹੈ, ਨਾ ਕਿ ਕਿਸੇ ਪਾਰਟੀ ਨੂੰ। ਇਸ ਲਈ ਮੈਂ ਆਪਣਾ ਅਸਤੀਫਾ ਵਾਪਸ ਲੈਣ ਦਾ ਫੈਸਲਾ ਕੀਤਾ ਹੈ। ਅੱਜ ਮੈਂ ਆਪਣੀ ਗੱਲ ਪੇਸ਼ ਕਰਨ ਆਇਆ ਹਾਂ। ਜੇ ਮੈਨੂੰ ਕੋਈ ਝਟਕਾ ਲੱਗਾ ਤਾਂ ਮੈਂ ਹਾਈ ਕੋਰਟ ਜਾਵਾਂਗਾ। ਜ਼ਿਕਰ ਕਰ ਦਈਏ ਕਿ ਅਸਤੀਫਾ ਵਾਪਸ ਲੈਣ ਵੇਲੇ ਅੰਗੁਰਾਲ ਨੇ ਪੱਤਰ 'ਚ ਕਿਹਾ ਹੈ ਕਿ ਜੇਕਰ ਉਹਨਾਂ ਦਾ ਅਸਤੀਫਾ ਹੁਣ ਤੱਕ ਪ੍ਰਵਾਨ ਕਰ ਲਿਆ ਜਾਂਦਾ ਤਾਂ ਪੱਛਮੀ ਵਿਧਾਨ ਸਭਾ ਹਲਕੇ 'ਚ ਮੁੜ ਚੋਣਾਂ ਹੋਣੀਆਂ ਸਨ, ਜਿਸ ਨਾਲ ਸਰਕਾਰ ਦੇ ਚੋਣ ਖਰਚੇ ਵੀ ਵੱਧ ਸਕਦੇ ਸਨ। ਇਸ ਕਾਰਨ ਉਹ ਆਪਣਾ ਅਸਤੀਫਾ ਵਾਪਸ ਲੈ ਰਹੇ ਨੇ। ਇਸ ਮੌਕੇ ਸ਼ੀਤਲ ਅੰਗੁਰਾਲ ਨੇ ਮੋਦੀ ਦੇ ਪਰਿਵਾਰ ਨੂੰ ਆਪਣੇ ਸੋਸ਼ਲ ਮੀਡੀਆ ਖਾਤਿਆਂ ਤੋਂ ਵੀ ਹਟਾ ਦਿੱਤਾ ਹੈ।
ਚੋਣਾਂ ਖਤਮ ਹੁੰਦੇ ਸਾਰ ਹੀ ਲੋਕਾਂ ਦਾ ਸਫ਼ਰ ਮਹਿੰਗਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਟੋਲ ਟੈਕਸਾਂ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਹ ਵਾਧਾ 5% ਤੱਕ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਪਹਿਲਾਂ ਇਹਨਾਂ ਦਰਾਂ ਦੇ ਵਿੱਚ ਵਾਧਾ 1 ਅਪ੍ਰੈਲ ਨੂੰ ਕੀਤਾ ਜਾਣਾ ਸੀ, ਪਰ ਇਹ ਵਾਧਾ ਹੁਣ 3 ਜੂਨ ਨੂੰ ਕੀਤਾ ਗਿਆ ਹੈ। ਦੱਸ ਦਈਏ ਕਿ 3 ਜੂਨ ਚੜ੍ਹਦੇ ਸਾਰ ਹੀ ਲੋਕਾਂ ਨੂੰ ਦੋ ਝਟਕੇ ਮਿਲੇ ਨੇ। ਪਹਿਲਾਂ ਤਾਂ ਅਮੁੱਲ ਦੁੱਧ ਦੇ ਵਿੱਚ 2 ਰੁਪਏ ਦਾ ਵਾਧਾ ਕੀਤਾ ਗਿਆ ਹੈ ਅਤੇ ਦੂਸਰੇ ਪਾਸੇ ਟੋਲ ਟੈਕਸਾਂ ਦੇ ਵਿੱਚ 5% ਦਾ ਇਜ਼ਾਫਾ ਕੀਤਾ ਗਿਆ ਹੈ। ਆਓ ਪੰਜਾਬ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਟੋਲ ਟੈਕਸਾਂ ਦੇ ਵਿੱਚ ਕਿੰਨੀਆਂ ਦਰਾਂ ਦਾ ਵਾਧਾ ਹੋਇਆ ਹੈ। ਪਹਿਲਾਂ ਹੀ ਵੱਖ-ਵੱਖ ਟੈਕਸਾਂ ਦੀ ਮਾਰ ਝੱਲ ਰਹੇ ਲੋਕਾਂ ਦੇ ਉੱਤੇ ਅੱਜ ਤੋਂ ਇੱਕ ਵਾਰ ਟੈਕਸ ਬੋਝ ਹੋਰ ਵੱਧ ਗਿਆ ਹੈ। ਜੀ ਹਾਂ, ਇਸ ਵਾਰੀ ਅਸੀਂ ਗੱਲ ਕਰ ਰਹੇ ਹਾਂ ਟੋਲ ਟੈਕਸ ਦੀ, ਜਿੱਥੇ ਕਿ ਅੱਜ ਤੋਂ ਅੰਮ੍ਰਿਤਸਰ ਦਿੱਲੀ ਮੁੱਖ ਰਾਜ ਮਾਰਗ ਦੇ ਉੱਤੇ ਸਥਿਤ ਇਸ ਵੱਡੇ ਟੋਲ ਪਲਾਜ਼ਾ ਦੇ ਉੱਤੇ ਟੈਕਸ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ National Highway Authority of India ਨੇ ਅੱਜ ਤੋਂ ਦੇਸ਼ ਭਰ ਵਿੱਚ ਟੋਲ ਟੈਕਸ ਵਧਾ ਦਿੱਤਾ ਹੈ। ਵਧੀ ਹੋਈ ਟੋਲ ਟੈਕਸ ਦੀ ਰਕਮ ਅੱਜ ਦੇਸ਼ ਭਰ ਵਿੱਚ ਲਾਗੂ ਹੋ ਜਾਵੇਗੀ। ਟੋਲ ਵਧਣ ਦੇ ਨਾਲ ਕਿਰਾਇਆ ਵੀ ਵਧੇਗਾ। ਟਰਾਂਸਪੋਰਟ ਐਸੋਸੀਏਸ਼ਨ ਇਸ ਸੰਬੰਧੀ 2 ਦਿਨਾਂ ਅੰਦਰ ਮੀਟਿੰਗ ਕਰੇਗੀ। ਐਸੋਸੀਏਸ਼ਨ ਵਧੇ ਹੋਏ ਟੋਲ ਟੈਕਸ ਤੇ ਵਿਚਾਰ ਕਰਕੇ ਰਣਨੀਤੀ ਬਣਾਏਗੀ। ਹਾਲਾਂਕਿ ਇਸ ਸਾਲ ਲੋਕ ਸਭਾ ਚੋਣਾਂ ਕਾਰਨ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ। NHAI ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਨਵਾਂ ਯੂਜ਼ਰ ਚਾਰਜ 3 ਜੂਨ 2024 ਤੋਂ ਲਾਗੂ ਹੋ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਢਿਲਵਾਂ ਟੋਲ ਪਲਾਜ਼ਾ ਦੇ ਮੈਨੇਜਰ ਸੰਜੇ ਠਾਕੁਰ ਨੇ ਦੱਸਿਆ ਹੈ ਕਿ National Highway Authority of India ਦੇ ਹੁਕਮਾਂ ਅਨੁਸਾਰ ਜੀਪ ਅਤੇ ਲਾਈਟ ਮੋਟਰ ਵਹੀਕਲ ਦਾ ਇੱਕ ਪਾਸੇ ਦਾ ਟੈਕਸ 65 ਰੁਪਏ ਅਤੇ ਦੋਨੋਂ ਪਾਸੇ ਦਾ 100 ਰੁਪਏ ਹੈ, ਜਿਸ ਵਿੱਚ ਵਾਧਾ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਹੋਰ ਵੱਖ-ਵੱਖ ਵਹੀਕਲਾਂ ਦੇ ਟੈਕਸ ਰੇਟ ਵਿੱਚ 10 ਰੁਪਏ ਦਾ ਵਾਧਾ ਕੀਤਾ ਗਿਆ ਹੈ। ਲਾਈਟ ਕਮਰਸ਼ੀਅਲ ਵਹੀਕਲ ਜਾਂ ਲਾਈਟ ਗੁੱਡਸ ਵਹੀਕਲ ਅਤੇ ਮਿਨੀ ਬੱਸ ਦਾ ਇੱਕ ਤਰਫਾ ਦਾ ਟੈਕਸ 110 ਰੁਪਏ ਅਤੇ ਦੋਨੋਂ ਪਾਸੇ ਦਾ 165 ਹੋ ਗਿਆ ਹੈ। ਉਹਨਾਂ ਨੇ ਦੱਸਿਆ ਕਿ ਬੱਸ ਜਾਂ ਟਰੱਕ ਦਾ ਇੱਕ ਪਾਸੇ ਤੋਂ 225 ਰੁਪਏ ਅਤੇ ਦੋਨੋਂ ਸਾਈਡਾਂ ਤੋਂ 340 ਰੁਪਏ ਕੀਤਾ ਗਿਆ ਹੈ। ਇਸ ਤੋਂ ਇਲਾਵਾ 3 ਕਮਰਸ਼ੀਅਲ ਵਹੀਕਲ ਇੱਕ ਤਰਫ 250 ਰੁਪਏ ਅਤੇ ਦੋਨੋਂ ਤਰਫ 370 ਰੁਪਏ, ਹੈਵੀ ਕੰਸਟਰਕਸ਼ਨ ਮਸ਼ੀਨਰੀ ਦਾ ਇੱਕ ਤਰਫ 355 ਰੁਪਏ ਅਤੇ ਦੋਨੋਂ ਤਰਫ 535 ਰੁਪਏ, ਓਵਰਸਾਈਜ਼ ਵਹੀਕਲ ਇੱਕ ਤਰਫ 435 ਰੁਪਏ ਅਤੇ ਦੋਨੋਂ ਤਰਫ 650 ਰੁਪਏ ਹੋ ਗਿਆ ਹੈ। ਉਹਨਾਂ ਨੇ ਦੱਸਿਆ ਕਿ ਨਾਲ ਹੀ ਮਹੀਨੇਵਾਰ ਪਾਸ ਦੇ ਵਿੱਚ 10 ਰੁਪਏ ਦਾ ਵਾਧਾ ਕੀਤਾ ਗਿਆ ਹੈ, ਜੋ ਕਿ ਪਹਿਲਾਂ 330 ਰੁਪਏ ਦਾ ਸੀ, ਹੁਣ 340 ਰੁਪਏ ਦਾ ਹੋਵੇਗਾ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੀਆਂ ਕੀਮਤਾਂ ਦੇ ਵਿੱਚ ਵੀ ਅੱਜ ਤੋਂ ਇਜ਼ਾਫਾ ਹੋਵੇਗਾ। 5% ਤੱਕ ਸਾਰੇ ਵਾਹਨਾਂ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਜੋ ਪਹਿਲਾਂ ਸਿੰਗਲ ਸਾਈਡ ਆਮ ਕਾਰ ਦਾ 215 ਰੁਪਏ ਲੱਗਦਾ ਸੀ, ਉਹ ਕਿਰਾਇਆ ਵਧਾ ਕੇ 220 ਰੁਪਏ ਕਰ ਦਿੱਤਾ ਗਿਆ ਹੈ। ਵੱਡੇ ਵਾਹਨਾਂ ਦਾ ਵੀ 5% ਤੱਕ ਟੋਲ ਰੇਟ ਦੇ ਵਿੱਚ ਵਾਧਾ ਕੀਤਾ ਗਿਆ ਤੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ।
ਸੋਮਵਾਰ ਸਵੇਰੇ ਉੱਠਦੇ ਸਾਰ ਹੀ ਲੋਕਾਂ ਦੀ ਜੇਬ ਤੇ ਮਹਿੰਗਾਈ ਦੀ ਮਾਰ ਪਈ ਹੈ। ਦੱਸ ਦਈਏ ਕਿ ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ ਅਮੁਲ ਦੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਸਿਰਫ ਅਮੁਲ ਹੀ ਨਹੀਂ, ਪੰਜਾਬ ਦੇ ਵਿੱਚ ਵੇਰਕਾ ਅਤੇ ਹੋਰ ਦੁੱਧ ਦੀਆਂ ਕੰਪਨੀਆਂ ਨੇ ਆਪਣੇ ਦੁੱਧ ਦੇ ਵਿੱਚ ਪ੍ਰਤੀ ਲੀਟਰ 2 ਰੁਪਏ ਵਾਧਾ ਕੀਤਾ ਹੈ। ਅਮੁਲ ਮਿਲਕ ਨੇ ਸੋਮਵਾਰ ਸਵੇਰੇ ਲੋਕਾਂ ਨੂੰ ਵੱਡਾ ਝਟਕਾ ਦਿੱਤਾ ਹੈ। ਜਾਣਕਾਰੀ ਅਨੁਸਾਰ ਅਮੁਲ ਨੇ ਅੱਜ ਤੋਂ ਦੇਸ਼ ਭਰ ਦੇ ਵਿੱਚ 2 ਰੁਪਏ ਪ੍ਰਤੀ ਲੀਟਰ ਦੀ ਕੀਮਤ ਵਧਾਉਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਵੇਰਕਾ ਦੀ ਗੱਲ ਕਰੀਏ ਤਾਂ ਵੇਰਕਾ ਨੇ ਵੀ ਆਪਣੇ ਦੁੱਧ ਦੇ ਵਿੱਚ ਪ੍ਰਤੀ ਲੀਟਰ 2 ਰੁਪਏ ਵਾਧਾ ਕੀਤਾ ਹੈ। ਲਗਾਤਾਰ ਵੱਧ ਰਹੀ ਗਰਮੀ ਕਰਕੇ ਪਸ਼ੂਆਂ ਦਾ ਦੁੱਧ ਵੀ ਘਟਦਾ ਜਾ ਰਿਹਾ ਹੈ, ਜਿਸ ਕਰਕੇ ਦੁੱਧ ਦੀਆਂ ਕੰਪਨੀਆਂ ਵੱਲੋਂ ਚੋਣਾਂ ਤੋਂ ਤੁਰੰਤ ਬਾਅਦ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਵੱਖ-ਵੱਖ ਦੁੱਧ ਦੀਆਂ ਕਿਸਮਾਂ ਵਿੱਚ ਵਾਧਾ ਹੋਇਆ ਹੈ। ਇਸ ਸੰਬੰਧੀ ਬਕਾਇਦਾ ਵੇਰਕਾ ਵੱਲੋਂ ਅਤੇ ਅਨੰਦਾ ਵੱਲੋਂ ਵਧੀਆਂ ਕੀਮਤਾਂ ਬਾਰੇ ਨੋਟੀਫਿਕੇਸ਼ਨ ਵੀ ਜਾਰੀ ਕੀਤੇ ਗਏ ਹਨ। ਅੱਧਾ ਕਿਲੋ ਦੁੱਧ ਦੇ ਪੈਕਟ ਤੇ 1 ਰੁਪਏ, 1 ਕਿਲੋ ਦੁੱਧ ਦੇ ਪੈਕਟ ਤੇ 2 ਰੁਪਏ ਪ੍ਰਤੀ ਪੈਕਟ ਦੇ ਹਿਸਾਬ ਦੇ ਨਾਲ ਵਾਧਾ ਕੀਤਾ ਗਿਆ ਹੈ। ਦੇਸ਼ 'ਚ ਮਹਿੰਗਾਈ ਕਾਰਨ ਲੋਕਾਂ ਦਾ ਪਹਿਲਾਂ ਹੀ ਬੁਰਾ ਹਾਲ ਹੈ, ਹੁਣ ਲੋਕਾਂ ਨੂੰ ਇੱਕ ਹੋਰ ਵੱਡਾ ਝਟਕਾ ਲੱਗਾ ਹੈ। ਅਮੁਲ ਨੇ ਦੇਸ਼ ਭਰ 'ਚ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਗੁਜਰਾਤ ਕੋਆਪਰੇਟਿਵ ਮਿਲਕ ਮਾਰਕੀਟਿੰਗ ਫੈਡਰੇਸ਼ਨ ਨੇ ਸੋਮਵਾਰ ਤੋਂ ਅਮੁਲ ਦੁੱਧ ਦੀਆਂ ਕੀਮਤਾਂ 'ਚ 2 ਰੁਪਏ ਪ੍ਰਤੀ ਲੀਟਰ ਵਾਧਾ ਕਰ ਦਿੱਤਾ ਹੈ। ਦੱਸ ਦਈਏ ਕਿ ਅਮੁਲ ਗੋਲਡ ਮਿਲਕ ਦੀ ਕੀਮਤ ਵਿੱਚ 2 ਰੁਪਏ ਪ੍ਰਤੀ ਲੀਟਰ ਦਾ ਵਾਧਾ ਕਰਨ ਦੇ ਨਾਲ ਹੀ ਅਮੁਲ ਸ਼ਕਤੀ ਅਤੇ ਟੀ ਸਪੈਸ਼ਲ ਦੀਆਂ ਕੀਮਤਾਂ ਵਿੱਚ ਵੀ ਇੰਨੇ ਹੀ ਰੁਪਏ ਦਾ ਵਾਧਾ ਕੀਤਾ ਗਿਆ ਹੈ। ਸਾਰੀਆਂ ਵਧੀਆਂ ਕੀਮਤਾਂ ਅੱਜ ਸੋਮਵਾਰ ਤੋਂ ਲਾਗੂ ਹੋ ਗਈਆਂ ਹਨ।
ਕਿੰਨਾ ਦੁੱਧ ਦਾ ਫਰਕ, ਪਹਿਲੇ ਕੀ ਰੇਟ ਸੀ ਤੇ ਹੁਣ ਕੀ ਰੇਟ ਲੈ ਰਹੇ ਹੋ?
ਹੁਣ ਤਾਂ ਹਾਲੇ ਮੈਂ ਪੁੱਛਿਆ ਵੀ ਨਹੀਂ ਇਹਨਾਂ ਨੂੰ।
ਅੱਛਾ ਜੀ।
ਕੀ ਰੇਟ ਹੈਗਾ ਵਾ, ਆਪਾਂ ਤਾਂ ਰੈਗੂਲਰ ਇਹਨਾਂ ਕੋਲ ਲਈਦਾ ਵਾ।
ਅੱਛਾ, ਕਿੱਦਾਂ ਹੁਣ ਵੱਧ ਗਿਆ ਰੇਟ, ਤੁਹਾਨੂੰ ਇਸ ਦੇ ਉੱਤੇ ਕੰਮ ਕਾਰਾਂ ਦੇ ਉੱਤੇ ਕਿਹੜੀ?
ਨਹੀਂ, ਦੇਖੋ, ਫਰਕ ਤਾਂ ਪੈਂਦਾ ਹੀ ਹੈ ਵਾਧੂ ਇਹਦਾ ਆਮ ਜ਼ਿੰਦਗੀ ਦੇ ਬੰਦੇ ਨੂੰ ਫਰਕ ਤਾਂ ਪੈਂਦਾ ਹੀ ਹੈ ਜੀ।
ਜੀ ਜੀ। ਅੱਗੇ ਕਿੰਨਾ ਲੈ ਕੇ ਜਾਂਦੇ ਸੀ ਤੇ ਹੁਣ ਕਦੋਂ ਰੇਟ ਵਧਣ?
ਦੇਖੋ ਜੀ, ਜਿੰਨਾ ਲੈ ਕੇ ਜਾਈਦਾ ਸੀ ਓਨਾ ਹੀ ਲੈ ਕੇ ਜਾਣਾ, ਲੋੜ ਜਿੰਨੀ ਹੈਗੀ ਹੈ ਬੰਦਾ ਓਨਾ ਲੈ ਕੇ ਜਾਂਦਾ ਹੀ ਹੈਗਾ।
ਜੀ, ਰੇਟ ਵੱਧ ਗਿਆ ਕਿਹੜਾ ਹਰ ਕਿਲੋ ਮਗਰ ਰੇਟ ਕਿਹੜਾ 2 ਰੁਪਏ ਦੇ ਮਗਰ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਸਰਕਾਰਾਂ ਨੂੰ?
ਕੀ ਕਹਿ ਸਕਦੇ ਜੀ, ਦੇਖੋ ਇਹ ਤਾਂ ਸਰਕਾਰ ਦੇ ਹੱਥ 'ਚ ਮਹਿੰਗਾਈ ਕਰਨੀ ਹੈ ਜਾਂ ਕਿੱਦਾਂ ਕਰਨਾ, ਉਹਨਾਂ ਨੂੰ ਸੋਚਣਾ ਚਾਹੀਦਾ ਆਮ ਪਬਲਿਕ ਬਾਰੇ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਬਿੱਟੂ ਓਬਰਾਏ ਜੀ, ਜਲੰਧਰ ਤੋਂ ਮੈਂ।
ਸਰ, ਗੱਲ ਕਰੀਏ ਅੱਜ ਦੁੱਧ ਦੇ ਰੇਟ ਵਧੇ ਆ, ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਦੇਖੋ ਜੀ, ਚੋਣਾਂ ਦਾ ਮਾਹੌਲ ਹੈ। ਅਕਸਰ ਦੇਖਿਆ ਜਾਂਦਾ ਚੋਣਾਂ ਜਦੋਂ ਹੋ ਜਾਂਦੀਆਂ, ਮਹਿੰਗਾਈ ਪਹਿਲਾਂ ਘਟਾਈ ਜਾਂਦੀ ਹੈ ਤੇ ਬਾਅਦ ਚ ਉਹਦੇ ਦਰ ਵਧਾਏ ਜਾਂਦੇ ਆ। ਇਹ ਜਿਹੜੀ ਦੁੱਧ ਦੀ ਮਹਿੰਗਾਈ ਇਹਨਾਂ ਨੇ ਵਧਾਈ ਹੈ, ਇਹ ਲੱਕ ਤੋੜ ਦੇਗੀ, ਕਿਉਂਕਿ ਦੁੱਧ ਬੱਚਿਆਂ ਨੇ ਪੀਣਾ ਹੁੰਦਾ, ਬਿਮਾਰਾਂ ਨੇ ਪੀਣਾ ਹੁੰਦਾ, ਹਸਪਤਾਲਾਂ 'ਚ ਪੀਣਾ ਹੁੰਦਾ। ਆਮ ਨਾਗਰਿਕ ਜਿਹੜਾ ਵਾ ਚਾਹ ਤੋਂ ਬਗੈਰ ਨਹੀਂ ਰਹਿ ਸਕਦਾ ਹਿੰਦੁਸਤਾਨ 'ਚ, ਤੇ ਦੁੱਧ ਦੀ ਖਪਤ ਇੱਥੇ ਬਹੁਤ ਜ਼ਿਆਦਾ ਵਾ। ਜ਼ਿਆਦਾਤਰ ਦੁੱਧ ਦਾ ਪਾਊਡਰ ਜ਼ਿਆਦਾ ਵਿਕਦਾ ਵਾ, ਦੁੱਧ ਘੱਟ ਵਿਕਦਾ। ਜਿਹੜੇ ਇਹਨਾਂ ਨੇ ਮਹਿੰਗਾਈ ਜਿਹੜੀ ਦੁੱਧ ਦੀ ਵਧਾਈ ਹੈ, ਇਹ ਲੱਕ ਤੋੜ ਦੇਗੀ। ਅੱਗਿਓਂ ਜਿਹੜੇ ਟੋਲ ਦੇ ਨਾਲ ਰੇਟ ਇਹਨਾਂ ਨੇ ਵਧਾਤੇ ਆ ਕੁਝ ਪਰਸੈਂਟ, 3 ਤੋਂ 5%, ਉਹਦੇ ਨਾਲ ਮਹਿੰਗਾਈ ਦੀ ਖਪਤ ਹੋਰ ਹੋਏਗੀ ਸਾਡੇ ਦੇਸ਼ ਦੇ ਵਿੱਚ।
ਸਰ, ਬਜਟ ਨੂੰ ਕਿੰਨਾ ਕੁ ਫਰਕ ਪੈਂਦਾ? ਕਿਉਂਕਿ ਆਮ ਘਰ ਨੇ ਬਜਟ ਬਣਾਇਆ ਹੁੰਦਾ ਕਿ ਅਸੀਂ ਇਹ ਪੈਸਾ ਇਸ ਥਾਂ ਤੇ ਲਾਣਾ ਹੈ, ਇਹ ਪੈਸਾ ਇਸ ਥਾਂ ਤੇ ਲਾਣਾ ਹੈ।
ਦੇਖੋ, ਹਰ ਘਰ ਦੀ ਜਿਹੜੀ ਦੁੱਧ ਦੀ ਖਪਤ ਆ, ਅਸੀਂ 30 ਕਿਲੋ ਲਾ ਕੇ ਚੱਲੀਏ ਘੱਟ ਤੋਂ ਘੱਟ ਵੀ, ਜੇ ਹੱਥ ਖਿੱਚ ਕੇ ਚੱਲਦੇ ਕਿਲੋ ਆਰਾਮ ਨਾਲ ਦੁੱਧ ਲੱਗਦਾ ਵਾ, ਤੇ 2 ਰੁਪਏ ਕਿਲੋ 60 ਰੁਪਏ ਇੱਕ ਦੀ ਜੇਬ ਦੇ ਵਿੱਚੋਂ ਜਾਣਗੇ। ਤੇ ਜਦੋਂ ਇਹ 60 ਰੁਪਏ ਜਾਣਗੇ, ਖਰਚੇ ਉਹੀ ਹੈ ਸਾਡੇ। ਇਹ ਨਵਾਂ ਖਰਚਾ ਜਿਹੜਾ ਪੈ ਜਾਂਦਾ ਵਾ ਸਾਲ ਦਾ, ਜੇ ਅਸੀਂ ਦੇਖਿਆ ਜਾਈਏ ਬਾਹਰੋਂ 96 ਹਜ਼ਾਰ ਰੁਪਏ ਦਾ ਇੱਕ ਉੱਪਰ ਭਾਰ ਪੈਣਾ ਸਾਡੇ ਉੱਤੇ। ਤੇ ਇਹ ਵੀ ਦੱਸਿਆ ਜਾਂਦਾ ਵਾ ਕਿ ਗੈਸ ਸਿਲੰਡਰ ਚੋਂ ਜਿਹੜੀ 27 ਰੁਪਏ, 24 ਰੁਪਏ ਪਤਾ ਨਹੀਂ ਇਹਨਾਂ ਦੀ ਸਬਸਿਡੀ ਆਉਂਦੀ ਸੀ, ਉਹ ਵੀ ਇਹਨਾਂ ਨੇ ਬੰਦ ਕਰਤੀ ਹੈ 1 ਜੂਨ ਤੋਂ। ਤੇ ਹੋ ਸਕਦਾ ਹੈ ਗੈਸ ਦੇ ਵੀ ਤੇ ਪੈਟਰੋਲ ਦੇ ਵੀ ਦਾਮਾਂ ਦੇ ਵਿੱਚ ਫਰਕ ਪਵੇ।
ਦੁੱਧ ਹਰ ਘਰ ਦੀ ਇੱਕ ਬੇਸਿਕ ਚੀਜ਼ ਹੈ ਤੇ ਇਸ ਦੀ ਜ਼ਰੂਰਤ ਬੱਚੇ ਤੋਂ ਲੈ ਕੇ ਬਜ਼ੁਰਗ ਹਰ ਕਿਸੇ ਨੂੰ ਹੁੰਦੀ ਹੈ। ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਇੱਕ ਗਰਭਵਤੀ ਔਰਤ ਅਤੇ ਉਸਦੇ ਪਤੀ ਨੂੰ ਕੁਝ ਹਮਲਾਵਰਾਂ ਵੱਲੋਂ ਕੁੱਟਿਆ ਗਿਆ। ਦੱਸ ਦਈਏ ਕਿ ਇਸ ਹਮਲੇ ਦੇ ਵਿੱਚ ਪਤੀ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਉੱਥੇ ਹੀ ਔਰਤ ਦੀ ਗੱਲ ਕਰੀਏ ਤਾਂ ਔਰਤ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਔਰਤ ਦੀ ਹਾਲਤ ਕਾਫੀ ਗੰਭੀਰ ਹੈ। ਮੌਕੇ ਤੇ ਹੀ ਦੋਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ ਅਤੇ ਪੁਲਿਸ ਨੂੰ ਇਸ ਦੀ ਇਤਲਾਹ ਕਰ ਦਿੱਤੀ ਗਈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਦੇ ਦਿਓਲ ਨਗਰ ਨੇੜੇ ਇੱਕ ਵਿਅਕਤੀ ਅਤੇ ਉਸ ਦੀ ਗਰਭਵਤੀ ਪਤਨੀ ਤੇ ਕੁਝ ਹਮਲਾਵਰਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਘਟਨਾ 'ਚ ਵਿਅਕਤੀ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ, ਜਦਕਿ ਔਰਤ ਦੇ ਪੇਟ ਤੇ ਵੀ ਸੱਟਾਂ ਲੱਗੀਆਂ ਨੇ। ਦੇਰ ਰਾਤ ਦੋਵਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਜਲੰਧਰ ਲਿਜਾਇਆ ਗਿਆ।
ਜਿੱਥੇ ਗਰਭਵਤੀ ਔਰਤ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਮਾਮਲੇ ਦੀ ਸੂਚਨਾ ਥਾਣਾ ਭਾਰਗਵ ਕੈਂਪ ਦੀ ਪੁਲਿਸ ਨੂੰ ਦਿੱਤੀ ਗਈ ਹੈ। ਦਿਓਲ ਨਗਰ ਦੇ ਰਹਿਣ ਵਾਲੇ ਸ਼ਿਵਮ ਨੇ ਦੱਸਿਆ ਕਿ ਉਹ ਮੂਲ ਰੂਪ ਦੇ ਵਿੱਚ ਅੰਮ੍ਰਿਤਸਰ ਦੇ ਬਿਆਸ ਕਸਬੇ ਦਾ ਰਹਿਣ ਵਾਲਾ ਹੈ। ਕਰੀਬ 4 ਮਹੀਨੇ ਪਹਿਲਾਂ ਹੀ ਉਸ ਦੀ ਬਦਲੀ ਜਲੰਧਰ ਹੋਈ ਸੀ। ਜਲੰਧਰ ਵਿੱਚ ਉਹ ਇੱਕ ਪਲਾਈਵੁੱਡ ਕਾਰੋਬਾਰੀ ਲਈ ਕੰਮ ਕਰਦਾ ਸੀ, ਜਿਸ ਦੇ ਨਾਲ ਉਸ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਸ਼ਿਵਮ ਨੇ ਦੱਸਿਆ ਕਿ ਉਸ ਦੀ ਪਤਨੀ ਗਰਭਵਤੀ ਹੈ। ਜਦੋਂ ਉਹ ਰਾਤ ਨੂੰ ਆਪਣੀ ਪਤਨੀ ਨੂੰ ਡਾਕਟਰ ਦੇ ਕੋਲ ਲੈ ਜਾ ਰਿਹਾ ਸੀ ਤਾਂ ਸੀਮਟ ਅਤੇ ਪ੍ਰਾਪਰਟੀ ਦਾ ਕਾਰੋਬਾਰ ਕਰਨ ਵਾਲੇ ਵਿਅਕਤੀ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸ ਦੀ ਪਤਨੀ ਤੇ ਅਸ਼ਲੀਲ ਇਸ਼ਾਰੇ ਕੀਤੇ। ਜਦੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਮੁਲਜ਼ਮਾਂ ਨੇ ਲੜਾਈ ਸ਼ੁਰੂ ਕਰ ਦਿੱਤੀ। ਜਦੋਂ ਪੀੜਤ ਦੀ ਪਤਨੀ ਉਸ ਨੂੰ ਬਚਾਉਣ ਲਈ ਅੱਗੇ ਆਈ ਤਾਂ ਉਸ ਦੀ ਵੀ ਕੁੱਟਮਾਰ ਕੀਤੀ ਗਈ। ਦੋਸ਼ੀ ਨੇ ਗਰਭਵਤੀ ਔਰਤ ਦੇ ਪੇਟ ਤੇ ਵਾਰ ਕੀਤਾ ਸੀ, ਜਿਸ ਦੇ ਨਾਲ ਉਸ ਦਾ ਦਰਦ ਵੱਧ ਗਿਆ। ਘਟਨਾ ਤੋਂ ਬਾਅਦ ਦੋਸ਼ੀ ਮੌਕੇ ਤੇ ਫਰਾਰ ਹੋ ਗਿਆ।
ਸਰ, ਕੀ ਨਾਮ ਆਪਣਾ?
ਸ਼ਿਵਮ ਸਰ।
ਸ਼ਿਵਮ ਜੀ, ਕੀ ਗੱਲ ਕੀ ਹੋਈ ਹੈ?
ਸਰ, ਮੈਂ ਤਾਂ ਆਪਣੀ ਵਾਈਫ ਨੂੰ ਮੈਡੀਸਿਨ ਦਵਾਉਣ ਜਾ ਰਿਹਾ ਸੀ।
ਹਾਂਜੀ।
ਮੇਰੀ ਵਾਈਫ ਪ੍ਰੈਗਨੈਂਟ ਹੈਗੀ ਆ।
ਇੱਕ ਮਿੰਟ ਯਾਰ। ਸਰ, ਕੀ ਨਾਮ ਆਪਣਾ?
ਸ਼ਿਵਮ ਸਰ।
ਕੀ ਗੱਲ ਕੀ ਹੋਈ ਸਰ?
ਸਰ, ਮੈਂ ਘਰੋਂ ਆਪਣੀ ਵਾਈਫ ਨੂੰ ਮੈਡੀਸਿਨ ਦਵਾਉਣ ਜਾ ਰਿਹਾ ਸੀ। ਮੇਰੀ ਵਾਈਫ ਪ੍ਰੈਗਨੈਂਟ ਹੈਗੀ ਆ।
ਅੱਛਾ ਜੀ।
ਤੇ ਮੈਡੀਸਿਨ ਦਵਾਉਣ ਜਾ ਰਹੇ ਸਰ, ਰਾਸਤੇ ਵਿੱਚ ਤਿੰਨ ਚਾਰ ਮੁੰਡੇ ਬੈਠੇ ਹੋਏ ਸੀ।
ਅੱਛਾ ਜੀ।
ਤੇ ਉਹਨਾਂ ਨੇ ਨਾ ਸਰ ਮੇਰੀ ਵਾਈਫ ਨੂੰ ਗਲਤ ਕਮੈਂਟ ਕੀਤਾ ਜਾਂਦੇ ਹੋਏ ਰਾਸਤੇ 'ਚ। ਤੇ ਮੈਂ ਦੇਖ ਲਿਆ, ਮੇਰੀ ਵਾਈਫ ਨੂੰ ਮੈਂ ਪੁੱਛਿਆ, ਮੈਂ ਕੀ ਕਿਹਾ ਉਹਨਾਂ ਨੂੰ? ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਇੱਦਾਂ ਦੇ ਗਲਤ ਕਮੈਂਟ ਕੀਤਾ। ਮੈਨੂੰ ਅੱਗੇ ਪਿੱਛੇ ਵੀ ਪਹਿਲਾਂ ਵੀ ਰਾਸਤੇ 'ਚ ਕਿਤੇ ਆਪਣੀ ਦੀਦੀ ਘਰ ਜਾਂਦੇ ਸੀ, ਇੱਧਰ ਜਾਂਦੇ ਸੀ, ਮੈਨੂੰ ਕਮੈਂਟ ਕਰਦੇ, ਨੰਬਰ ਦੀ ਕੋਸ਼ਿਸ਼ ਕਰਦੇ ਨੰਬਰ ਦੇਣ ਵਾਸਤੇ ਤਾਂ।
ਅੱਛਾ।
ਤੇ ਉਰੋਂ ਵੀ ਉਹਨੂੰ ਫਿਰ ਉਹਨੂੰ ਪੁੱਛਿਆ, ਮੈਂ ਪੁੱਛ ਲਿਆ ਭਾਈ ਨੂੰ, ਮੈਂ ਕਿਹਾ ਭਾਜੀ ਯਾਰ ਇੱਦਾਂ ਕਿਉਂ ਕਰਦੇ ਪਏ? ਮੈਂ ਕਿਹਾ ਤੁਹਾਡੀ ਭੈਣ ਵਰਗੀ ਹੈਗੀ ਆ, ਮੈਂ ਕਿਹਾ। ਤੇ ਮੇਰੀ ਵਾਈਫ ਨੇ ਇੱਦਾਂ ਕਿਹਾ, ਕਹਿੰਦੀ ਇੱਦਾਂ ਕਰਕੇ ਨਾਲ ਬੋਲਦੇ, ਹਰ ਵਾਰ ਕਰਦੇ ਗੱਲ ਕਹਿੰਦੇ ਇਹ।
ਅੱਛਾ ਜੀ।
ਤੇ ਉਹ ਮੇਰੀ ਵਾਈਫ ਨੂੰ ਮਾਰਨ ਵਾਸਤੇ ਪਏ ਵੀ ਤੂੰ ਇੱਦਾਂ ਕਰਕੇ ਫਲਾਣਾ, ਗਾਲ ਕੱਢ ਕੇ ਉਹਨਾਂ ਨੇ ਗੱਲ ਕੀਤੀ ਹੈ, ਮਾਰਨ ਦੀ, ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ।
ਬਾਈ ਜੀ, ਆਪਣਾ ਨਾਮ ਕੀ ਹੈ?
ਸਰ, ਸ਼ਿਵਮ ਨਾਮ ਮੇਰਾ।
ਕਿੱਥੇ ਦੇ ਰਹਿਣ ਵਾਲੇ?
ਸ਼ਿਵਮ ਜੀ,
ਇੱਕ ਮਿੰਟ ਯਾਰ, ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਦੇਵ ਨਗਰ, ਚਲੋ ਉੱਥੇ ਕੀ ਕਹਿੰਦੇ ਰਾਜੂ ਕਲੋਨੀ।
ਅੱਛਾ, ਕਿਹਨਾਂ ਦੇ ਨਾਲ ਲੜਾਈ ਹੋਈ ਹੈ ਤੁਹਾਡੀ?
ਸਰ, ਉੱਥੇ ਗੈਸ ਏਜੰਸੀ ਮਰਕੀ।
ਕੀ ਨਾਮ ਆ ਉਹਨਾਂ ਦਾ?
ਸਰ, ਨਾਮ ਤੇ ਨਹੀਂ ਪਤਾ।
ਅੱਛਾ।
ਨਾਮ ਨਹੀਂ ਪਤਾ।
ਭਾਈ, ਲੜਾਈ ਦਾ ਕਾਰਨ ਕੀ ਸੀ?
ਸੀਮੈਂਟ ਵਾਲੀ ਦੁਕਾਨ ਹੈਗੀ ਹੈ, ਸਿਲੰਡਰ ਦੇ ਦੋਵੇਂ।
ਭਾਈ, ਉਹਨਾਂ ਨੂੰ ਬੋਲਣ ਦਿਓ। ਹਾਂਜੀ।
ਹਾਂਜੀ, ਤੇ ਉਹਨਾਂ ਲੜਾਈ ਹੋਈ ਸਰ, ਉਹਨਾਂ ਨੇ ਮੇਰੇ ਵਾਈਫ ਨਾਲ ਮਿਸਹੈਪਨਿੰਗ ਕੀਤੀ ਸੀ।
ਸੀਮੈਂਟ ਵਾਲੇ ਦੁਕਾਨਦਾਰ ਦੇ ਵਰਕਰ ਸੀਗੇ, ਕੌਣ
ਸਰ, ਸੀਮੈਂਟ ਵਾਲਾ ਵਾਈਫ ਦਾ ਨਾਲ ਜਿਹੜਾ ਮੇਨ ਓਨਰ ਹੈਗਾ ਉਹ ਸੀ, ਜਿਨ੍ਹਾਂ ਨੇ ਐਨਕਾਂ ਲਾਈਆਂ ਉਹ ਬੰਦਾ ਸੀ, ਉਹਨਾਂ ਦਾ ਬੇਟਾ ਵੀ ਨਾਲ ਹੀ।
ਸ਼ਿਵਮ ਜੀ, ਇੱਕ ਛੋਟਾ ਜਿਹਾ ਸਵਾਲ ਆ ਤੁਹਾਡੇ, ਤੁਸੀਂ ਜਿੱਦਾਂ ਦਾ ਕਹਿ ਰਹੇ ਤੁਹਾਡੀ ਵਾਈਫ ਦੇ ਨਾਲ ਛੇੜਖਾਨੀ ਕੀਤੀ ਗਈ ਹੈ ਨਾ, ਪਹਿਲਾਂ ਵੀ ਕੀਤੀ ਜਾਂਦੀ ਸੀ ਅੱਗੇ ਕਦੀ?
ਹਾਂਜੀ ਸਰ। ਪਹਿਲਾਂ ਵੀ ਦੋ ਵਾਰੀ ਉਹਨਾਂ ਨੂੰ ਮਰਕੇ ਦਾ ਮਿਸਹੈਪਨਿੰਗ ਕੀਤੀ, ਬਟ ਮੇਰੀ ਵਾਈਫ ਨੇ ਮੈਨੂੰ ਦੱਸਿਆ ਨਹੀਂ। ਮੈਂ ਅੱਜ ਆਪਣੇ ਖੁਦ ਦੇਖ ਲਿਆ ਤੇ ਮੈਂ ਵਾਈਫ ਨੂੰ ਪੁੱਛਿਆ।
ਤੁਸੀਂ ਪਹਿਲਾਂ ਪੁਲਿਸ ਕੰਪਲੇਂਟ ਨਹੀਂ ਕੀਤੀ? ਪਹਿਲਾਂ ਤੁਸੀਂ ਜਦੋਂ ਕਹਿ ਰਹੇ ਦੋ ਵਾਰੀ ਹੋਇਆ।
ਹਾਂਜੀ।
ਤੁਸੀਂ ਕਹਿ ਰਹੇ ਦੋ ਵਾਰੀ ਪਹਿਲਾਂ ਵੀ
ਸਰ, ਮੇਰੀ ਵਾਈਫ ਨੇ ਮੈਨੂੰ ਨਹੀਂ ਦੱਸਿਆ ਇਸ ਬਾਰੇ। ਮੈਂ ਜਦੋਂ ਅੱਜ ਆਪਣੇ ਆਪ ਦੇਖਿਆ ਉਹਨਾਂ ਨੇ, ਮੈਂ ਦੇਖ ਲਿਆ, ਮੈਂ ਕਿਹਾ ਉਹਨਾਂ ਨੇ ਕੀ ਕਿਹਾ।
ਵੀ ਸੱਟਾਂ ਵਗੈਰਾ ਲੱਗੀਆਂ?
ਸਰ, ਮੇਰੀ ਵਾਈਫ ਦੇ ਕਾਫੀ ਜ਼ਿਆਦਾ ਸੱਟ ਲੱਗੀ। ਮੇਰੀ ਵਾਈਫ ਪ੍ਰੈਗਨੈਂਟ ਹੈਗੀ, ਉਹਨਾਂ ਨੇ ਪੇਟ 'ਚ ਲੱਤਾਂ ਮਾਰੀਆਂ ਹੈਗੀਆਂ ਉਹਨਾਂ ਨੇ।
ਅੱਛਾ।
ਉਹਨਾਂ ਨੇ।
ਕੀ ਡਾਕਟਰ ਕੀ ਕਹਿ ਰਹੇ, ਕੰਡੀਸ਼ਨ ਕਿੱਦਾਂ ਦੀ ਭਾਈ ਉਹਨਾਂ ਦੀ?
ਕੰਡੀਸ਼ਨ ਕਾਫੀ ਜ਼ਿਆਦਾ ਨਾਜ਼ੁਕ ਹੈਗੀ।
ਥਾਣਾ ਕਿਹੜਾ ਪੈਂਦਾ ਥਾਣਾ ਕਿਹੜਾ ਪੈਂਦਾ?
ਜੀ ਯਾਰ? ਹਾਂਜੀ। ਭਾਈ ਭਰਵ।
ਭਾਈ, ਕਿੱਥੇ ਲੜਾਈ ਝਗੜਾ ਹੋਇਆ, ਕੈਮਰੇ ਵਗੈਰਾ ਲੱਗੇ ਉੱਥੇ?
ਸਰ, ਕੈਮਰੇ ਮੈਂ ਆਹ ਵੇਖੋ, ਮੈਂ ਆਪਣੀ ਵਾਈਫ ਦੀ ਵੀਡੀਓ ਦਿਖਾਣਾ, ਕਾਫੀ ਜ਼ਿਆਦਾ ਸੀਰੀਅਸ ਹੈਗੇ ਉਹ।
ਅੱਛਾ।
ਸੋ ਇਹ ਜਲੰਧਰ ਦੀਆਂ
ਸੋ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ
ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਲੱਤਾਂ ਮਾਰੀਆਂ ਗਈਆਂ ਨੇ ਪੇਟ ਦੇ ਵਿੱਚ। ਉੱਤੇ ਕਰ ਦਿਓ, ਉੱਤੇ ਕਰ ਦਿਓ।
ਵਗੈਰਾ ਮਾਰੀਆਂ ਨੇ, ਸੋ ਗੱਲਬਾਤ।
ਸੋ ਦੇਖ ਸਕਦੇ ਹੋ ਹਾਲਤ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ। ਇਹ ਵਾਈਫ ਹੈ ਭਾਜੀ ਤੁਹਾਡੇ?
ਹਾਂਜੀ ਸਰ, ਮੇਰੀ ਵਾਈਫ ਹੈਗੀ।
ਕਿੰਨੇ ਮੰਥ ਦੀ ਪ੍ਰੈਗਨੈਂਸੀ ਹੈ ਭਾਜੀ ਉਹਨਾਂ ਦੇ?
ਸਰ, 3 ਮੰਥ।
ਅੱਛਾ, ਤੇ ਕੀ ਡਾਕਟਰ ਜੀ ਕਹਿ ਰਹੇ ਆ, ਬੇਬੀ ਦੀ ਕੰਡੀਸ਼ਨ ਕਿੱਦਾਂ ਭਾਜੀ?
ਸਰ, ਹਾਲ ਤੇ ਕੁਛ ਨਹੀਂ, ਪੇਨ ਕਾਫੀ ਜ਼ਿਆਦਾ ਹੋ ਰਹੀ ਹੈ, ਬਹੁਤ ਜ਼ਿਆਦਾ ਹੋ ਰਹੀ ਹੈ ਪੇਨ, ਸਾਨੂੰ ਕੋਲ ਸਹਿ ਨਹੀਂ ਹੋ ਰਹੀ ਸਰ।
ਪੁਲਿਸ ਕੰਪਲੇਂਟ ਕੀਤੀ ਹਲੇ?
ਸਰ, ਪੁਲਿਸ ਕੰਪਲੇਂਟ ਸਿੱਧਾ ਆਪਾਂ ਸਿਵਲ ਲੈ ਆਏ ਉਹਨਾਂ ਦੇ ਪੇਨ ਕਰਕੇ ਕਿ ਪੇਨ ਨਹੀਂ ਆ ਰਿਹਾ ਉਹਦੇ ਕੋਈ ਮੈਡੀਸਿਨ ਵਾਸਤੇ।
ਸ਼ਿਵਮ ਜੀ, ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਰ, ਭਾਰਗੋ ਕੈਂਪ ਸਰ।
ਦੱਸ ਤਾਂ ਦਿਆ ਭਾਰਗੋ ਕੈਂਪ।
ਇੱਕ ਵਾਰੀ ਫੇਰ ਦੱਸ ਦਈਏ ਕਿ ਇੱਕ ਗਰਭਵਤੀ ਔਰਤ ਅਤੇ ਉਸਦੇ ਪਤੀ ਨੂੰ ਕੁਝ ਹਮਲਾਵਰਾਂ ਵੱਲੋਂ ਕੁੱਟਿਆ ਗਿਆ, ਜੋ ਕਿ ਡਾਕਟਰ ਦੇ ਕੋਲ ਇਲਾਜ ਕਰਾਉਣ ਲਈ ਜਾ ਰਹੇ ਸੀ। ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ। ਫਿਲਹਾਲ ਦੋਨੋਂ ਜੇਰੇ ਇਲਾਜ ਨੇ, ਜਿਸ ਦੀ ਜਾਂਚ ਪੁਲਿਸ ਕਰ ਰਹੀ ਹੈ।
ਦਿਲਜੀਤ ਦੋਸਾਂਝ ਗਲੋਬਲ ਆਈਕਨ ਬਣ ਚੁੱਕੇ ਨੇ ਤੇ ਉਹਨਾਂ ਦੇ ਸਾਰੇ ਸ਼ੋਜ਼ ਸੁਪਰ ਹਿੱਟ ਜਾ ਰਹੇ ਨੇ। ਦੱਸ ਦਈਏ ਕਿ ਉਹਨਾਂ ਦਾ ਲਾਸਟ ਸ਼ੋਅ USA ਦੇ ਵਿੱਚ ਹੋਇਆ, ਜਿਹੜਾ ਉਹਨਾਂ ਦਾ ਸੁਪਰ ਹਿੱਟ ਗਿਆ, ਜਿਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਤੋਂ ਬਾਅਦ ਨਿਊ ਜਰਸੀ ਦੇ ਗਵਰਨਰ ਫਿਲ ਮਰਫੀ ਵੀ ਦਿਲਜੀਤ ਦੋਸਾਂਝ ਦੇ ਮੁਰੀਦ ਹੁੰਦੇ ਹੋਏ ਦਿਖਾਈ ਦਿੱਤੇ। ਉਹਨਾਂ ਨੇ ਦਿਲਜੀਤ ਦੋਸਾਂਝ ਦੀ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਹੈ ਕਿ "Thank you Diljit Dosanjh, America ਦੇ ਵਿੱਚ ਇਹ ਪੰਜਾਬੀ ਭਾਈਚਾਰੇ ਲਈ ਬਹੁਤ ਵੱਡਾ ਪਲ ਹੈ।" ਦੱਸ ਦਈਏ ਕਿ ਦਿਲਜੀਤ ਦੋਸਾਂਝ ਪੂਰੀ ਦੁਨੀਆ ਭਰ ਦੇ ਵਿੱਚ ਆਪਣਾ ਦਿਲੂਮਨਾਤੀ ਟੂਰ ਕਰ ਰਹੇ ਨੇ, ਜੋ ਕਿ ਬਹੁਤ ਜ਼ਿਆਦਾ ਸਕਸੈਸਫੁਲ ਜਾ ਰਿਹਾ ਹੈ। ਉਹਨਾਂ ਦੇ ਸਾਰੇ ਸ਼ੋਜ਼ ਸੋਲਡ ਆਊਟ ਜਾ ਰਹੇ ਨੇ ਤੇ ਲੋਕ ਆਪ ਕਬੂਲ ਕਰਦੇ ਨੇ ਕਿ ਉਹ ਦਿਲਜੀਤ ਦੋਸਾਂਝ ਦੀ ਵਾਈਬ ਦੇ ਵਿੱਚ ਡੁੱਬ ਜਾਂਦੇ ਨੇ।
ਜਾਂਦੇ ਜਾਂਦੇ ਮੌਸਮ ਵੱਲ ਨਜ਼ਰ ਮਾਰਦੇ ਹਾਂ ਤਾਂ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਫਿਰ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ। ਮੌਸਮ ਵਿਭਾਗ ਅਨੁਸਾਰ ਪੰਜਾਬ ਵਿੱਚ ਆਉਣ ਵਾਲੇ 3 ਦਿਨਾਂ ਦੇ ਵਿੱਚ ਮੀਂਹ ਅਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਪਾਰਾ ਡਿੱਗੇਗਾ ਅਤੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੇਗੀ। ਕਹਿਰ ਦੀ ਗਰਮੀ ਨੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਰਾਸ਼ਟਰੀ ਰਾਜਧਾਨੀ ਦਿੱਲੀ ਅਤੇ ਆਸ-ਪਾਸ ਦੇ ਖੇਤਰਾਂ ਸਮੇਤ ਕਈ ਰਾਜਾਂ ਵਿੱਚ ਦਿਨ ਭਰ ਦਾ ਪਾਰਾ 45 ਤੋਂ ਉੱਪਰ ਬਣਿਆ ਰਿਹਾ। ਹਾਲਾਂਕਿ ਬਿਹਾਰ, ਉੱਤਰ ਪ੍ਰਦੇਸ਼, ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਕਈ ਇਲਾਕਿਆਂ 'ਚ ਬਾਰਿਸ਼ ਅਤੇ ਤੂਫਾਨ ਕਾਰਨ ਗਰਮੀ ਤੋਂ ਕੁਝ ਰਾਹਤ ਮਿਲੀ ਹੈ। ਆਉਂਦੇ ਦਿਨਾਂ ਵਿੱਚ ਇਹ ਰਾਹਤ ਜਾਰੀ ਰਹੇਗੀ। ਪੰਜਾਬ ਦੇ ਲੋਕਾਂ ਲਈ ਵੀ ਰਾਹਤ ਦੀ ਖਬਰ ਹੈ। ਪੰਜਾਬ ਵਿੱਚ ਅਗਲੇ 3 ਦਿਨ ਬਾਰਿਸ਼ ਤੇ ਤੇਜ਼ ਹਵਾਵਾਂ ਦੀ ਭਵਿੱਖਬਾਣੀ ਕੀਤੀ ਗਈ ਹੈ। ਅਗਲੇ 3 ਦਿਨਾਂ ਦੌਰਾਨ ਉੱਤਰ ਪ੍ਰਦੇਸ਼, ਪੰਜਾਬ, ਹਰਿਆਣਾ, ਦਿੱਲੀ ਅਤੇ ਰਾਜਸਥਾਨ ਵਿੱਚ ਮੀਂਹ ਅਤੇ ਧੂੜ ਭਰੀ ਹਨੇਰੀ ਚੱਲ ਸਕਦੀ ਹੈ। ਭਾਰਤੀ ਮੌਸਮ ਵਿਭਾਗ ਨੇ ਕਿਹਾ ਹੈ ਕਿ ਅੱਜ ਯਾਨੀ 3 ਜੂਨ ਤੋਂ ਕਈ ਰਾਜਾਂ ਦੇ ਵਿੱਚ ਗਰਮੀ ਦੀ ਤੀਬਰਤਾ ਘਟ ਜਾਵੇਗੀ। ਮੌਸਮ ਵਿਭਾਗ ਮੁਤਾਬਕ ਰਾਹਤ ਦੀ ਗੱਲ ਇਹ ਹੈ ਕਿ ਮੌਨਸੂਨ ਦੇ ਬੱਦਲ ਰਾਕੇਟ ਵਾਂਗ ਅੱਗੇ ਵਧ ਰਹੇ, ਜਿਸ ਕਾਰਨ ਕੇਰਲ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਇਸ ਵਾਰ ਮੌਨਸੂਨ ਵੀ ਆਮ ਸਮੇਂ ਨਾਲੋਂ ਕੁਝ ਪਹਿਲਾਂ ਭਾਰਤ ਵਿੱਚ ਦਾਖਲ ਹੋਇਆ ਹੈ, ਜੋ ਹੁਣ ਉੱਤਰ ਪੂਰਬ ਵੱਲ ਵਧ ਰਿਹਾ ਹੈ। ਇਸ ਦੌਰਾਨ IMD ਨੇ ਦੇਸ਼ ਦੇ ਕਈ ਹਿੱਸਿਆਂ 'ਚ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਹੈ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਇਸ ਵਾਰ ਪੰਜਾਬ ਵਿੱਚ ਮੌਨਸੂਨ ਸਮੇਂ ਤੋਂ ਪਹਿਲਾਂ ਪਹੁੰਚ ਰਿਹਾ ਹੈ। ਇਹੀ ਰਫ਼ਤਾਰ ਰਹੀ ਤਾਂ ਮੌਨਸੂਨ 20 ਤੋਂ 27 ਜੂਨ ਤੱਕ ਪੰਜਾਬ ਨੂੰ ਕਵਰ ਕਰ ਲਵੇਗਾ। ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਪੰਜਾਬ ਦੀ ਹਰ ਛੋਟੀ ਤੇ ਵੱਡੀ ਖਬਰ ਦੇ ਨਾਲ ਜੁੜੇ ਰਹਿਣ ਲਈ ਦੇਖਦੇ ਰਹੋ Window Punjab TV.